ਹਾਂਜੀ ਹਾਂਜੀ
ਵਾਕਈ ਬੜਾ ਉੱਚਾ ਕੀ।
ਹਾਂਜੀ ਹਾਂ।
Proper sir.
Warring ਸਾਹਿਬ, ਸ਼ਰਧਾਂਜਲੀ ਦੇਣ ਲਈ ਪਹੁੰਚੇ ਸੀ, ਕੀ ਕਹਿਣਾ ਚਾਹੁੰਦੇ ਹੋ ਜੀ?
ਵਲੇਚਾ ਸਾਹਿਬ ਸਾਡੇ ਹਾਂਜੀ,
ਸ਼ਰਧਾਂਜਲੀ ਦੇ ਕੇ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਮਝਦਾ ਕਿ ਸਿੰਗਲਾ ਸਾਹਿਬ ਦੀ ਬਹੁਤ ਵੱਡੀ ਦੇਣ ਸੀਗੀ ਪੂਰੇ ਪੰਜਾਬ ਨੂੰ ਔਰ ਸਮਾਜ ਨੂੰ, ਔਰ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ ਸਿੰਗਲਾ ਸਾਹਿਬ ਜੀ ਦੇ ਜੀਵਨ ਤੋਂ, ਕਿਸ ਪ੍ਰਕਾਰ ਰਾਜਨੀਤੀ ਸ਼ੁਰੂ ਕੀ- ਕੀਤੀ ਔਰ ਕਿੱਥੋਂ ਸ਼ੁਰੂ ਕੀਤੀ ਔਰ ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਔਰ ਕਿੱਦਾਂ ਕਿੱਦਾਂ ਸੈਕਰੀਫਾਈਸ ਜ਼ਿੰਦਗੀ ਦੇ ਕੀਤੇ। ਜ਼ਰੂਰੀ ਨਹੀਂ ਕੇਵਲ ਅਹੁਦੇ ਵਾਸਤੇ, ਟਿਕਟ ਵਾਸਤੇ ਮਤਲਬ ਕਿ ਪੰਜਾਬ ਦੀ ਸੇਵਾ ਕਰਨ ਦਾ ਫੈਸਲਾ ਕੀਤਾ। ਜੇ ਪੂਰੀ ਜੀਵਨ ਤੇ ਝਾਤ ਮਾਰ ਲਓਗੇ ਤਾਂ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਮੁੰਡੇ, ਅੱਜ ਕੱਲ੍ਹ ਦੇ ਜਿਹੜੇ ਰਾਜਨੀਤਿਕ ਲੋਕ ਰੋਜ਼ਾਨਾ ਇੱਧਰ ਕਦੇ ਉੱਧਰ ਉਤੇਜਨਾ ਚ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਵੱਡੀ ਸੇਧ ਮਿਲ ਸਕਦੀ ਹੈ ਸਿੰਗਲਾ ਸਾਹਿਬ ਜੀ ਦੇ ਜੀਵਨ।
ਅ, ਸਰ, ਦਲ ਬਦਲੀਆਂ ਦਾ ਦੌਰ ਚੱਲ ਰਿਹਾ ਹੈ, ਕਈ ਨੇਤਾ ਪਾਰਟੀ ਦੇ ਵਿੱਚ ਜਾ ਰਹੇ।
ਉਹ ਇਸੇ ਕਰਕੇ ਤਾਂ ਮੈਂ ਸਿੰਗਲਾ ਸਾਹਿਬ ਦੀ ਗੱਲ ਕੀਤੀ ਕਿ ਜਿਹੜੇ ਦਲ ਬਦਲਦੇ ਆ, ਜਿਹੜੇ ਕਹਿੰਦੇ ਸਾਨੂੰ ਟਿਕਟ ਨਹੀਂ ਮਿਲਣੀ, ਅਸੀਂ ਚੱਲੇ ਆ, ਜਿਹੜੇ ਓਪਰਚੁਨਿਸਟ ਹੈ, ਉਹਨਾਂ ਨੂੰ ਇੱਥੋਂ ਸਹਿਜਤਾ ਦੀ ਜਿਹੜੀ ਮੈਂ ਗੱਲ ਕੀਤੀ ਹੈ ਸਿੰਗਲਾ ਸਾਹਿਬ ਜੀ ਦੀ ਸ਼ਰਧਾਂਜਲੀ ਦੇ ਮੌਕੇ ਤੇ, ਉਹ ਇਹੀ ਕੀਤੀ ਹੈ ਕਿ ਸਹਿਜ ਪੱਕੇ ਸੋ ਮੀਠਾ ਹੋਏ। ਜ਼ਰੂਰੀ ਨਹੀਂ ਹੈ ਕਿ ਟਿਕਟ ਨਾਲ ਤੇ ਅਹੁਦੇਦਾਰੀਆਂ ਨਾਲ ਤੁਹਾਨੂੰ ਲੋਕ ਜਾਣਨਗੇ। ਇਹ ਵੀ ਹੋ ਸਕਦਾ ਹੈ ਕਿ ਤੁਹਾਨੂੰ ਉਹ ਚੀਜ਼ਾਂ ਨਾ ਮਿਲਣ, ਪਰ ਜ਼ਿੰਦਗੀ 'ਚ ਰਹਿੰਦੀ ਦੁਨੀਆ ਤੱਕ, ਤੁਹਾਡੇ ਚਲੇ ਜਾਣ ਤੋਂ ਬਾਅਦ ਵੀ ਦੁਨੀਆ ਤੁਹਾਨੂੰ ਯਾਦ ਰੱਖਦੀ ਹੈ। ਜਿਨ ਜਿਹੜੇ ਲੋਕ, ਜਿਨ੍ਹਾਂ ਦੇ ਲੋਕਾਂ ਦੇ ਐਥਿਕਸ ਹੈਗੇ ਨੇ, ਜਿਨ੍ਹਾਂ ਨੂੰ ਮੋਰਲ ਵੈਲਿਊਜ਼ ਹੈਗੀਆਂ, ਉਹਨਾਂ ਲੋਕਾਂ ਨੂੰ ਹਮੇਸ਼ਾ ਲੋਕ ਯਾਦ ਰੱਖਦੇ ਕਰਦੇ। ਉਹ ਹਮੇਸ਼ਾ ਹੀ ਲੀਡਰ ਹੁੰਦੇ ਨੇ ਤੇ ਲੋਕਾਂ ਦੇ ਮਨਾਂ 'ਚ ਵਸਦੇ।
ਕਾਂਗਰਸ ਪਾਰਟੀ ਅ, ਵਿਜੇਇੰਦਰ ਸਿੰਗਲਾ ਜੀ ਦਾ ਨਾਮ ਸਭ ਤੋਂ ਅੱਗੇ ਚੱਲ ਰਿਹਾ ਚਰਚਾਵਾਂ ਦੇ ਵਿੱਚ ਕਿ ਅ, ਲੋਕ ਸੰਗਰੂਰ ਲੋਕ ਸਭਾ ਹਲਕੇ ਤੋਂ।
ਉਹ ਵਿਜੇ ਵਿਜੇਂਦਰ ਸਿੰਗਲਾ ਜੀ ਸਾਡੇ ਵੱਡੇ ਭਰਾ ਨੇ, ਰਾਹੁਲ ਗਾਂਧੀ ਦੇ ਸਭ ਤੋਂ ਨਜ਼ਦੀਕੀ ਨੇ। ਇਹ ਫੈਸਲਾ ਇਹਨਾਂ ਨੇ ਲੈਣਾ ਹੈ, ਜੋ ਇਹਨਾਂ ਦਾ ਮਨ ਹੋਏਗਾ। ਲੇਕਿਨ ਮੇਰੇ ਕਹਿਣ ਦਾ ਮਤਲਬ, ਕਠਿਨਾਈਆਂ ਚੋਂ ਹਮੇਸ਼ਾ, ਕਠਿਨਾਈਆਂ ਵੇਲੇ ਵਿਜੇਂਦਰ ਸਿੰਗਲਾ ਪਰਿਵਾਰ ਹਮੇਸ਼ਾ ਕਾਂਗਰਸ ਪਾਰਟੀ ਦਾ ਸਾਥ ਦਿੰਦਾ ਹੈ। ਅੱਜ ਵਫਾਦਾਰਾਂ ਦੇ ਚੰਦ ਜਿਹੜੇ ਲੋਕ ਵਫਾਦਾਰ ਰਹਿ ਗਏ, ਉਹਨਾਂ ਚੋਂ ਮੈਨੂੰ ਲੱਗਦਾ ਰਾਹੁਲ ਗਾਂਧੀ ਦੇ ਇੱਕ ਚਹੇਤੇ ਵਿਜੇਂਦਰ ਸਿੰਗਲਾ।
ਕਦੋਂ ਤੱਕ ਅਨਾਉਂਸ ਹੋ ਸਕਦੀ ਹੈ ਟਿਕਟ?
ਟਿਕਟ ਤਾਂ ਕਰ ਦਿਆਂਗੇ, ਜਦੋਂ ਤੂੰ ਕਹੇਂਗਾ ਉਦੋਂ ਕਰ ਦੇਣਾ।
ਸਰ, ਕਰ ਦਿਓ ਜੀ, ਲੋਕ ਤਾਂ ਬੜੀ ਵੇਟ ਕਰ ਰਹੇ ਨੇ।
ਮੈਂ ਕਿਹਾ ਜਿੱਦੇ ਤੇਰਾ ਦਿਲ ਸੱਚੀ ਹੋ ਗਿਆ, ਮੈਨੂੰ ਦੱਸ ਦੀ, ਰਾਜਾ ਵੜਿੰਗ ਅਨਾਉਂਸ ਕਰ ਦੂਗਾ ਜਿਹਨੂੰ ਆਖੇਂਗਾ।
ਦੀ ਤਰ੍ਹਾਂ ਮੇਰੇ ਬਜ਼ੁਰਗਾਂ ਦੀ ਅੱਜ ਉੱਨੀ ਵੀ ਬਰਸੀ ਤੇ ਉਹਨਾਂ ਦੇ ਸਟੈਚੂ ਦੇ ਉੱਪਰ ਪਹਿਲਾਂ ਸਮਾਣੇ ਪ੍ਰੋਗਰਾਮ ਹੁੰਦਾ ਤੇ ਉਸ ਤੋਂ ਬਾਅਦ ਆਪਣੇ ਘਰੇ ਬਰਸੀ ਦਾ ਪ੍ਰੋਗਰਾਮ ਹੁੰਦਾ। ਜੋ ਸੇਧ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਸਾਨੂੰ ਸਾਰੇ ਪਰਿਵਾਰ ਨੂੰ ਸਮਾਜ ਦੀ ਸੇਵਾ ਵਾਸਤੇ, ਜ਼ਰੂਰਤਮੰਦ ਲੋਕਾਂ ਦੀ ਮਦਦ ਵਾਸਤੇ ਦਿੱਤੀ ਹੈ, ਉਸ ਸੇਧ ਨੂੰ ਅਸੀਂ ਹਰ ਹਰ ਸਮੇਂ ਉਸ ਨੂੰ ਅਸੀਂ ਪੂਰਾ ਕਰ ਸਕੀਏ ਮਿਹਨਤ ਨਾਲ, ਇਮਾਨਦਾਰੀ ਨਾਲ, ਸਾਦਗੀ ਨਾਲ। ਔਰ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਤੇ ਉਹਨਾਂ ਦੀ ਬਰਸੀ ਦੇ ਮੌਕੇ ਤੇ ਹਮੇਸ਼ਾ ਉਸ ਪ੍ਰੇਰਨਾ ਨੂੰ ਦੁਬਾਰਾ ਆਪਣੇ ਵਿੱਚ ਲੈ ਕੇ ਹੋਰ ਮਜ਼ਬੂਤੀ ਨਾਲ ਆਉਣ ਵਾਲੇ ਸਮੇਂ 'ਚ ਕੰਮ ਕਰ ਸਕੀਏ, ਉਸ ਦੇ ਵਾਸਤੇ ਸਾਰੇ ਅਸੀਂ ਅੱਜ ਇਕੱਠੇ ਹੋਏ ਸੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ।
ਆ ਕਾਂਗਰਸ ਪਾਰਟੀ ਦੇ ਜਿਹੜੇ ਪੰਜਾਬ ਪ੍ਰਧਾਨ ਨੇ ਰਾਜਾ ਵੜਿੰਗ ਜੀ, ਬਹੁਤ ਵੱਡਾ ਬਿਆਨ ਦੇ ਕੇ ਗਏ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਵਿਜੇਇੰਦਰ ਸਿੰਗਲਾ ਜੀ ਸੰਗਰੂਰ ਲੋਕ ਸਭਾ ਸੀਟ ਤੋਂ ਉਮੀਦਵਾਰ ਹੋ ਸਕਦਾ।
ਜਿੱਥੇ ਤੱਕ ਮੇਰੀ ਉਮੀਦਵਾਰੀ ਦੀ ਗੱਲ ਹੈ ਜਾਂ ਮੇਰੇ ਚੋਣ ਲੜਨ ਦੀ ਗੱਲ ਹੈ, ਮੈਂ ਇੱਕ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ। ਜਦੋਂ ਵੀ ਪਾਰਟੀ ਨੇ ਕਿਤੇ ਵੀ ਜਾ ਕੇ ਕੋਈ ਵੀ ਜ਼ਿੰਮੇਵਾਰੀ ਕਰਨ ਵਾਸਤੇ ਮੈਨੂੰ ਆਖਿਆ ਹੈ, ਮੈਂ ਹਮੇਸ਼ਾ ਉਸ ਜ਼ਿੰਮੇਵਾਰੀ ਨੂੰ ਆਪਣੀ ਮਿਹਨਤ ਨਾਲ ਉਸ ਜ਼ਿੰਮੇਵਾਰੀ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਉਣ ਵਾਲੇ ਸਮੇਂ ਵਿੱਚ ਵੀ ਪਾਰਟੀ ਜਿੱਥੇ ਕੋਈ ਜ਼ਿੰਮੇਵਾਰੀ ਦੇਊਗੀ, ਉੱਥੇ ਇੱਕ ਪਾਰਟੀ ਦਾ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਹਮੇਸ਼ਾ ਖੜਾ ਮਿਲੂਗਾ।
ਦਲ ਬਦਲੀਆਂ ਦਾ ਦੌਰ ਜਾਰੀ ਹੈ।
ਉਹ ਤਾਂ ਜਿਹੜੇ ਲੋਕ ਵਕਤ ਦੇ ਨਾਲ ਤਾਕਤ ਹੰਢਾਉਣ ਤੋਂ ਬਾਅਦ ਪਾਰਟੀ ਨੂੰ ਔਖ ਦੀ ਘੜੀ ਵਿੱਚ ਛੱਡ ਜਾਂਦੇ ਹੈ, ਉਹਨਾਂ ਬਾਰੇ ਮੈਂ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਲੇਕਿਨ ਚੰਗੇ ਲੋਕ, ਸਮਾਜ ਦੇ ਵਿੱਚ ਜ਼ਰੂਰਤਮੰਦ ਲੋਕਾਂ ਦੇ ਨਾਲ ਖੜਨ ਵਾਲੇ, ਪਾਰਟੀ ਦੇ ਨਾਲ ਔਖੇ ਘੜੀ 'ਚ ਖੜਨ ਵਾਲੇ ਲੋਕ ਹੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਨਿਗਾਹ 'ਚ ਜਿਉਂਦੇ ਰਹਿੰਦੇ, ਲੋਕਾਂ ਦੇ ਦਿਲਾਂ 'ਚ ਜਿਉਂਦੇ ਰਹਿੰਦੇ ਹੈ। ਜਿਹੜੇ ਲੋਕ ਤਾਕਤ ਦੇ ਨਾਲ ਬਦਲ ਜਾਂਦੇ ਹੈ, ਤਾਕਤਾਂ ਬਦਲ ਜਾਂਦੀਆਂ ਤੇ ਲੋਕ ਬਦਲ ਜਾਂਦੇ, ਉਹ ਲੋਕਾਂ ਦੇ ਦਿਲਾਂ ਦੇ ਵਿੱਚੋਂ ਵੀ ਉਹਨਾਂ ਦਾ ਕਿਰਦਾਰ ਨੀਚੇ ਗਿਰ ਜਾਂਦਾ।
ਕਾਂਗਰਸ ਪਾਰਟੀ ਦੀ ਕਿੰਨੀ ਕੁ ਤਿਆਰੀ?
ਕਾਂਗਰਸ ਪਾਰਟੀ ਪੂਰੀ ਤਿਆਰ ਹੈ। ਪੂਰੇ ਕੰਟਰੀ ਦੇ ਵਿੱਚ ਜਿੱਥੇ ਫਸਟ ਫੇਜ਼ ਦਾ ਇਲੈਕਸ਼ਨ ਚੱਲ ਰਿਹਾ, ਤੁਸੀਂ ਦੇਖਿਆ ਕਿ ਉੱਥੇ ਜੋ ਗਰੰਟੀਆਂ ਕਾਂਗਰਸ ਪਾਰਟੀ ਨੇ ਐਲਾਨੀਆਂ, ਰਾਹੁਲ ਗਾਂਧੀ ਜੀ ਦੀ ਭਾਰਤ ਜੋੜੋ ਯਾਤਰਾ, ਭਾਰਤ ਜੋੜੋ ਨਿਆਂ ਯਾਤਰਾ ਵਿੱਚ ਐਲਾਨੀਆਂ ਗਈਆਂ, ਉਹ ਸਾਰੀਆਂ ਗਰੰਟੀਆਂ ਸਾਡੇ ਚੋਣ ਮੈਨੀਫੈਸਟੋ ਦੇ ਵਿੱਚ ਹੈ ਤੇ ਅਸੀਂ ਉਹਨਾਂ ਨੂੰ ਕੱਲੀ ਕੱਲੀ ਜਗ੍ਹਾ ਦੇ ਉੱਪਰ ਜਾ ਕੇ ਰੱਖਾਂਗੇ।
ਤੇ।